ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਬਹੁਤ ਬਹੁਤ ਧੰਨਵਾਦ ਆ ਜੀ ਸਾਰਿਆਂ ਦਾ। ਆਪਣਾ ਚੈਨਲ ਕੱਲ੍ਹ ਮੋਨੀਟਾਈਜ਼ ਹੋ ਗਿਆ ਜੀ। ਇਹਨਾਂ ਨੇ ਲਾਈਵ ਮੰਗਿਆ ਸੀਗਾ, ਮੈਂ ਕਿਹਾ ਚਲੋ ਯਾਰਾਂ ਦੋਸਤਾਂ ਨਾਲ ਕਰਦੇ ਹਾਂ ਗੱਲਾਂ ਜੀ, ਭੈਣ ਭਰਾਵਾਂ ਨਾਲ। ਬਹੁਤ ਵੀਰ ਫੋਨ ਕਰਦੇ ਆ ਜੀ, ਕਈਆਂ ਦਾ ਜਵਾਬ ਨਹੀਂ ਦਿੱਤਾ ਜਾਂਦਾ ਗਾ, ਥੋੜ੍ਹਾ ਜਿਹਾ ਬਿਜ਼ੀ ਹੋਈਦਾ ਦਿਨੇ। ਕੋਸ਼ਿਸ਼ ਕਰਿਆ ਕਰੋ ਵੀ ਜਿਹੜਾ ਫੋਨ ਕਰਨਾ ਤੁਸੀਂ ਜੇ ਰਾਤ ਨੂੰ 8 ਵਜੇ ਤੋਂ ਬਾਅਦ, 8 ਤੋਂ 9 ਦੇ ਵਿੱਚ ਵਿੱਚ ਜਦੋਂ ਮਰਜ਼ੀ ਫੋਨ ਕਰ ਲਿਆ ਕਰੋ ਜੀ ਮੈਨੂੰ। ਉਸ ਟਾਈਮ ਜ਼ਿਆਦਾਤਰ ਘਰੇ ਹੁੰਦੇ ਆ, 8 ਵਜੇ ਮੈਂ ਪਿੰਡ ਆ ਜਾਂਦਾ ਜੀ। ਤੇ ਕੋਈ ਵੀ ਸਮੱਸਿਆ ਜਿਹੜੀ ਤੁਹਾਨੂੰ ਲੱਗਦੀ ਹੈ ਵੀ ਇਹਦੇ ਤੇ ਵੀਡੀਓ ਪਾਉਣੀ ਚਾਹੀਦੀ ਹੈ, ਤਾਂ ਮੈਨੂੰ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਜੀ। ਆਪਾਂ 1.5-2 ਮਹੀਨਿਆਂ 'ਚ ਹੀ ਆਪਣੇ ਚੈਨਲ ਨੇ ਬਹੁਤ ਗਰੋ ਕੀਤੀ ਹੈ ਤੇ ਆਪਣਾ ਚੈਨਲ ਮੋਨੀਟਾਈਜ਼ ਹੋ ਗਿਆ। ਧੰਨਵਾਦ ਆ ਜੀ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਇੱਕ ਜੁੜੇ ਆ ਬਾਈ ਜੀ। ਹੈਪੀ ਡੇਅਰੀ ਫਾਰਮ, ਹਾਂਜੀ ਹਾਂਜੀ ਬਾਈ ਜੀ। ਦੱਸਿਆ ਕਰੋ ਜੀ ਕਿਹੜੇ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀਆਂ। ਆਪਾਂ ਵੈਸੇ ਤਾਂ ਪਾਉਂਦੇ ਰਹਿੰਦੇ ਆ ਰੈਗੂਲਰ ਜੀ, ਤੁਸੀਂ ਬਹੁਤ ਪਿਆਰ ਦਿੱਤਾ। ਹੈਪੀ ਡੇਅਰੀ ਫਾਰਮ ਆ ਬਾਈ ਕੋਈ ਜੁੜਿਆ, ਸਤਿ ਸ੍ਰੀ ਅਕਾਲ ਬਾਈ। ਤੇ ਦੱਸਿਓ ਕੋਈ ਵੀ ਜਿਹੜੀ ਤੁਹਾਨੂੰ ਕੋਈ ਚੀਜ਼ ਲੱਗਦੀ ਹੈ ਵੀ ਆਹ ਚੀਜ਼ ਬਾਰੇ ਤੁਹਾਨੂੰ ਨਹੀਂ ਪਤਾ ਲੱਗਦਾ ਜੀ। ਰਿਪੀਟ ਬਰੀਡਿੰਗ ਤੇ ਆਪਾਂ ਮੇਨ ਕੰਮ ਕਰੀਦਾ ਜੀ, ਜ਼ਿਆਦਾਤਰ ਰਿਪੀਟਰ ਕੇਸ ਆਉਂਦੇ ਆ, ਤੁਸੀਂ ਵੀਡੀਓ ਦੇਖਦੇ ਹੀ ਆ। ਤੇ ਜਿਹੜੇ ਇੱਕ ਦੋ ਘਰਾਂ 'ਚ ਪਸ਼ੂ ਤੁਸੀਂ ਰੱਖਦੇ ਆ, ਚਾਰ ਤੋਂ ਗੁਰੇਜ਼ ਕਰੋ ਜੀ, ਚਾਰ ਨਾ ਪਾਇਆ ਕਰੋ ਜ਼ਿਆਦਾਤਰ ਪਸ਼ੂਆਂ ਨੂੰ। ਰਿਪੀਟ ਬਰੀਡਿੰਗ ਦੀ ਪ੍ਰੋਬਲਮ ਵੀ ਥੋੜ੍ਹੀ ਜਿਹੀ ਹੁਣ 2-3 ਸਾਲਾਂ ਤੋਂ ਹੀ ਵਧੀ ਹੈ ਤੇ ਜਦੋਂ ਦਾ ਚਾਰ ਲੋਕ ਸਾਈਲੇਜ ਪਾਉਣ ਲੱਗੇ ਆ, Vet ਬਹੁਤ ਅਪ ਕਰ ਦਿੰਦਾ, ਪਰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਜੀ ਚਾਰ ਨਾਲ, ਇਹ ਹਰੇਕ ਨੂੰ ਹੀ ਪਤਾ। ਚਾਰ ਉਹ ਪਸ਼ੂਆਂ ਨੂੰ ਪਾਉਣਾ ਚਾਹੀਦਾ ਜਿਹੜੇ ਪਸ਼ੂ ਖੁੱਲ੍ਹੇ ਰੱਖਦੇ ਆ, ਜਿਵੇਂ ਫਾਰਮ ਵਾਲੇ ਪਸ਼ੂ ਖੁੱਲ੍ਹੇ ਹੁੰਦੇ ਆ ਜ਼ਿਆਦਾਤਰ। ਲਾਈਵ 'ਚ ਆ ਜਾਓ ਜੀ, ਤਿੰਨ ਜਾਣੇ ਹੈਗੇ ਆ ਲਾਈਵ 'ਚ। ਹੁਣ ਆਪਾਂ ਟੂਰ ਰੱਖਿਆ ਕਰਾਂਗੇ ਜੀ, ਜਿਵੇਂ ਹੁਣ ਕੱਲ੍ਹ ਮੈਂ ਰਾਏਕੇ ਕਲਾਂ ਗਿਆ ਸੀਗਾ, ਹੁਣ ਮੈਂ ਸੁਬਾਹ ਜਾਂ ਕੱਲ੍ਹ ਸ਼ਾਮ ਨੂੰ ਅਗਲੀ ਵਾਰੀ ਦੱਸਿਆ ਕਰਾਂਗੇ ਆਪਾਂ ਵੀ ਅੱਜ ਕਿੱਧਰਲੀ ਸਾਈਡ ਦਾ ਟੂਰ ਆ ਤੇ ਉੱਧਰਲੇ ਵੀਰ ਫੋਨ ਕਰ ਸਕਦੇ ਆ। 50 ਕਿਲੋਮੀਟਰ ਤੱਕ ਮੈਂ ਜਾਂਦਾ ਜੀ, 50-60 ਕਿਲੋਮੀਟਰ ਤੱਕ ਜਾ ਵੜੀਦਾ। ਹੁਣ ਦਿਨ ਵੱਡੇ ਆ ਜਾਣੇ, ਚਲੋ ਕਰਾਂਗੇ।
ਜਾਣਕਾਰੀ ਬਹੁਤ ਵਧੀਆ ਮਿਲਦੀ ਹੈ ਜੀ, ਅਮਰਜੀਤ ਬਰਾੜ, thank you ਜੀ ਬਹੁਤ ਬਹੁਤ। ਪਸ਼ੂ ਨੂੰ ਸੂਣ ਤੋਂ ਬਾਅਦ ਕਿਹੜੇ ਮੈਡੀਸਨ ਰਖਾਉਣੀ ਚਾਹੀਦੀ ਹੈ 15 ਦਿਨ ਬਾਅਦ? 15 ਤੋਂ 20 ਦਿਨ ਦੇ ਵਿੱਚ ਵਿੱਚ ਜਦੋਂ ਤੁਸੀਂ ਇਲੈਕਸ਼ਨ ਆਈਯੂ ਜੀ, ਲਨੈਵੋ ਏਪੀ, ਕੋਈ ਵੀ ਦਵਾਈ ਭਰਾ ਸਕਦੇ ਆ, ਵਧੀਆ ਦਵਾਈ ਹੋਵੇ, ਠੀਕ ਹੈ। 15 ਤੋਂ 20 ਦਿਨ ਦੇ ਵਿੱਚ ਵਿੱਚ ਭਰਾਇਆ ਕਰੋ ਜੀ। ਵਧੀਆ ਸਵਾਲ ਆ ਤੁਹਾਡਾ। ਬਾਕੀ ਮੈਂ ਵੀਡੀਓ ਪਾਉਂਦਾ ਹੀ ਰਹਿੰਦਾ ਜੀ, ਤੁਹਾਨੂੰ ਪਤਾ। ਤੇ ਫਿਰ ਵੀ ਜੇ ਕੋਈ ਲੋੜ ਹੁੰਦੀ ਹੈ ਤਾਂ ਮੇਰਾ ਨੰਬਰ ਵੀਡੀਓ ਦੇ ਜਾਂ ਚੈਨਲ ਦੇ ਉੱਪਰ ਹੈਗਾ ਹੀ ਹੈ ਜੀ, 9815844096। ਕੋਈ ਐਮਰਜੈਂਸੀ ਹੁੰਦੀ ਹੈ, ਜਦੋਂ ਮਰਜ਼ੀ ਕਾਲ ਕਰੋ ਜੀ, ਭਲਾ ਰਾਤ ਨੂੰ 12 ਵਜੇ ਕਰ ਲਓ, ਪਰ ਵੈਸੇ ਜੇ ਤੁਸੀਂ ਕਾਲ ਕਰਨੀ ਹੈ ਮੈਨੂੰ ਤਾਂ 8 ਤੋਂ 9 ਦੇ ਵਿੱਚ ਕਰ ਲਿਆ ਕਰੋ। ਕਈ ਵਾਰੀ ਕਿਸੇ ਵੀਰ ਨੂੰ ਕੋਈ ਰਾਏ ਲੈਣੀ ਹੁੰਦੀ ਹੈ, ਕੋਈ ਸਲਾਹ ਲੈਣੀ ਹੁੰਦੀ ਹੈ ਜੀ। ਥੋੜ੍ਹਾ ਜਿਹਾ ਦਿਨੇ ਬਿਜ਼ੀ ਹੁੰਦਾ ਜੀ, ਤੁਹਾਨੂੰ ਪਤਾ ਸ਼ਡਿਊਲ ਬਿਜ਼ੀ ਹੈ। ਕੰਮ ਤਾਂ ਮੇਰੇ ਕੋਲੇ ਆਪਦੇ ਏਰੀਏ 'ਚ ਬਹੁਤ ਆ ਜੀ, ਰੱਬ ਦੀ ਕਿਰਪਾ ਨਾਲ ਤੁਸੀਂ ਸਾਰਾ ਦਿਨ ਵੀਡੀਓ ਦੇਖਦੇ ਹੀ ਆ, ਪਰ ਮੈਨੂੰ ਇਹ ਆ ਵੀ ਚਲੋ ਆਪਾਂ ਲੋਕਾਂ ਨੂੰ ਨੌਲੇਜ ਦਈਏ ਜੀ। ਕੱਲ੍ਹ ਨੂੰ ਇੱਕ ਫਾਰਮ ਦੀ ਵੀਡੀਓ ਪਾਉਣੀ ਆ, ਕੋਈ ਫੌਜੀ ਆ ਬਾਈ, ਉਹ ਫਾਰਮ ਕਰ ਰਿਹਾ, ਸੂਰਘੁਰੀ ਤੋਂ ਜਾ ਕੇ ਕੋਟਕਪੂਰੇ ਰਹਿ ਰਿਹਾ ਬੰਦਾ ਤੇ ਬਹੁਤ ਸਕਸੈਸ ਆ ਬੰਦਾ, ਲੱਖ ਸਵਾ ਲੱਖ ਰੁਪਈਆ ਕਮਾ ਰਿਹਾ ਪਸ਼ੂਆਂ 'ਚੋਂ। ਉਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਕੱਲ੍ਹ ਨੂੰ, ਦਿਖਾਵਾਂਗੇ ਤੁਹਾਨੂੰ। ਬਾਈ ਕੋਲੇ ਇੱਕ ਗਾਂ ਰਿਪੀਟਰ ਆ, ਉਹਦੇ ਤੇ ਜਾਣਾ ਕੱਲ੍ਹ ਨੂੰ। ਤੇ ਵੀਡੀਓ ਨੂੰ ਆਪਣੀਆਂ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀ ਕਿਵੇਂ ਲੱਗ ਰਹੀਆਂ ਵੀਡੀਓ। ਬਹੁਤ ਪਿਆਰ ਦਿੱਤਾ ਤੁਸੀਂ ਹੁਣ ਤੱਕ, ਵਧੀਆ ਸੀਗਾ ਜੀ ਹੁਣ ਤੱਕ ਜਿੰਨਾ ਵੀ ਵਧੀਆ ਰਿਹਾ ਆਪਣਾ ਚੈਨਲ। ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਆਪਣਾ ਚੈਨਲ ਮੋਨੀਟਾਈਜ਼ ਹੋ ਗਿਆ ਜੀ, ਮੰਨ ਲਓ ਸਵਾ ਡੇਢ ਮਹੀਨੇ ਦੇ ਵਿੱਚ ਹੋ ਗਿਆ। ਚੈਨਲ ਮੈਂ ਬਣਾਇਆ ਬਹੁਤ ਚਿਰ ਦਾ ਸੀ, ਪਰ ਮੈਂ ਚਲਾ ਹੋਣੀ ਹੈ ਹਜੇ। ਉਹ ਜਿਹੜੀ ਫਾਰਮ ਦੀ ਵੀਡੀਓ ਪਾਈ ਹੈ, ਜਿਹੜਾ ਕੈਨੇਡਾ ਨੂੰ ਛੱਡ ਕੇ ਮੁੰਡਾ ਫਾਰਮ ਕਰ ਰਿਹਾ, ਉਹ ਵੀਡੀਓ ਆਪਣੀ ਪਹਿਲੀ ਸੀਗੀ। ਪਹਿਲਾਂ ਵੀਡੀਓ ਪਾਈਆਂ ਪਰ ਮੇਰਾ ਧਿਆਨ ਹੈ ਨਹੀਂ ਸੀ, ਪਰ ਹੁਣ ਸਕਸੈਸ ਵਧੀਆ ਹੋਏ ਆ ਜੀ ਆਪਾਂ ਤੁਹਾਡੇ ਪਿਆਰ ਨਾਲ। ਧੰਨਵਾਦ ਜੀ। ਕੋਈ ਦੱਸਿਓ ਜੇ ਕੋਈ ਤੁਹਾਨੂੰ ਲੱਗਦਾ ਹੋਇਆ ਲਾਈਵ ਤੇ ਕਮੈਂਟ ਕਰਕੇ ਦੱਸਿਓ ਜੇ ਵੀ ਕੀ ਵੀਡੀਓ ਪਾਉਣੀ ਹੈ, ਕਿਹੜੀ ਵੀਡੀਓ ਪਾਉਣੀ ਹੈ, ਦਵਾਈ ਬਾਰੇ ਪੁੱਛਣਾ, ਕੁਛ ਵੀ ਹੈ, ਤੁਸੀਂ ਮੈਨੂੰ ਕਾਲ ਕਰ ਸਕਦੇ ਆ। ਕਮੈਂਟ 'ਚ ਪੁੱਛ ਲਿਓ ਜੀ, ਕੋਈ ਪ੍ਰੋਬਲਮ ਨਹੀਂ ਗੀ ਆਪਾਂ ਨੂੰ, ਤੁਹਾਨੂੰ ਜਵਾਬ ਦੇਵਾਂਗੇ ਜੀ। ਕਈ ਵਾਰੀ ਇੱਕ ਦਿਨ ਵੀ ਜਵਾਬ ਨਹੀਂ ਦਿੱਤਾ ਜਾਂਦਾ, ਬਿਜ਼ੀ ਹੁੰਦੇ ਆ, ਪਰ ਜਵਾਬ ਤੁਹਾਡੇ ਕਮੈਂਟ ਦਾ ਰਿਪਲਾਈ ਜ਼ਰੂਰ ਆਊਗਾ ਜੀ, ਠੀਕ ਹੈ। ਚੰਗੇ ਕਮੈਂਟ ਕਰਨ ਵਾਸਤੇ ਵੀ thank you ਹੈ ਜੀ, ਜਿਹੜੇ ਬੰਦੇ ਬੈਡ ਕਮੈਂਟ ਕਰਦੇ ਉਹਨਾਂ ਦਾ ਵੀ thank you ਹੈ ਜੀ, ਉਹਦੇ ਤੋਂ ਵੀ ਸਿੱਖਣ ਨੂੰ ਮਿਲਦਾ ਹੈ ਨਾ। ਹਾਂ, ਕਈ ਚੀਜ਼ਾਂ ਚਲੋ ਸਾਨੂੰ ਨਹੀਂ ਪਤਾ ਹੁੰਦੀਆਂ। ਤੇ ਧੰਨਵਾਦ ਜੀ।